ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ। ਸੋ ਇੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ।
ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਲੋਕ ਪਿਆਰ ਨਹੀਂ ਕਰਨ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੈਂ ਕੰਮ ਕੀਤਾ ਫਿਲਮ 'ਚ, ਡਬਿੰਗ ਵੀ ਕੀਤੀ ਆ, ਬਹੁਤ ਕਿੰਨੇ ਪ੍ਰੋਸੈਸ 'ਚੋਂ ਅਸੀਂ ਨਿਕਲੇ ਆ। ਪਰ ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ। ਸੋ ਇੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ। ਸੋ ਆਹੀ ਸਾਡਾ ਸਿਨੇਮਾ, ਜੋ ਤੁਹਾਨੂੰ ਨਾਲ ਜੋੜ ਲੈਂਦਾ, ਜੋ ਹਸਾਉਂਦਾ, ਰਵਾਉਂਦਾ ਤੇ ਮੈਸੇਜ ਕਨਵੇ ਕਰਦਾ ਐਂਟਰਟੇਨਮੈਂਟ ਦੇ ਨਾਲ ਨਾਲ। ਸੋ ਇਹ ਉਹ ਫਿਲਮ ਹੈ ਜਿਹੜੀ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਬਹੁਤ ਸੋਹਣਾ ਕਿ ਕਿਵੇਂ ਬਦਲਾਅ ਆਉਂਦਾ ਲੋਕਾਂ ਦੇ ਵਿੱਚ, ਤੇ ਇੱਕ ਐਂਟਰਟੇਨਿੰਗ ਫਿਲਮ ਹੈ।
ਭਾਈ, Gandhi 4 ਦੀ ਤਿਆਰੀ ਕਿੰਨੀ ਹੈ?
ਇਹ ਸ਼ੁੱਕਰਵਾਰ ਨੂੰ ਜਿਹੜੀ ਸਾਡੀ ਆਡੀਅੰਸ ਹੈ, ਜੇ ਕਹੂਗੀ ਅਸੀਂ ਬਣਾਉਣੀ।
ਤਿਆਰ ਹੈ ਉਹ ਤਾਂ?
ਮੈਨੂੰ ਲੱਗਦਾ ਨਹੀਂ ਕਿ ਤੁਸੀਂ ਕਰੈਕਟਰ ਨਾਲ ਇੰਨਾ ਜੁੜ ਜਾਂਦੇ ਹੋ ਕਿ ਯਾਰ ਡਿਮਾਂਡ ਕਰਦੇ ਹੋ ਕਿ ਹੋਰ ਆਉਣੀ ਚਾਹੀਦੀ ਹੈ।
ਪਰ ਉਹ ਗੱਲ ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਲੋਕ ਪਿਆਰ ਨਹੀਂ ਕਰਨ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ।
ਗਾਂਧੀ ਦੇ ਥੱਪੜ 'ਚ ਇੰਨਾ ਜ਼ੋਰ ਹੈਗਾ ਕਿ ਬੰਦਾ ਗਿਰ ਜਾਂਦਾ ਹੋਊ।
ਬਾਈ ਇਹ ਤਾਂ ਹੁਣ ਅਸੀਂ ਇੱਕ ਇੱਕ ਗੱਲ ਆਪਾਂ ਕਹਿੰਦੇ ਤੇ ਚੰਗੇ ਨਹੀਂ ਲੱਗਦੇ ਕਿ ਇਹਦਾ ਕਹਿੰਦੇ ਤੁਸੀਂ ਇਕੱਲੇ ਮਿਲੋ ਫਿਰ ਦੱਸਦੇ ਆਪਾਂ।
ਹਾਂ, ਇੱਕ ਐਕਟਰ ਹੋਰ ਆ ਗਿਆ ਜੀ ਇੱਕ। ਫਿਰ ਪ੍ਰਮੋਟ
ਆ ਸਾਡਾ ਦੇਖੋ ਛੋਟਾ ਛੋਟਾ ਸਟਾਰ ਹੈ ਜੀ ਅਜੇ ਚਾਲ, ਇਹਨੇ ਬਹੁਤ ਸੋਹਣਾ ਕੰਮ ਕੀਤਾ।
ਇਹ ਬਹੁਤ ਸੋਹਣੀ ਫਿਲਮ ਹੈ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
thank you ਬਾਈ ਜੀ। ਦੇਖੋ, ਜਦੋਂ ਮੀਡੀਆ ਤੁਸੀਂ ਲੋਕ ਕਹਿ ਰਹੇ ਹੋ ਨਾ ਦਿਲੋਂ ਕਿ ਬਹੁਤ ਸੋਹਣੀ ਫਿਲਮ ਹੈ, ਤਾਂ it means ਨਹੀਂ ਮੀਡੀਆ ਦਾ ਤੋਂ ਇਹ ਸਵਾਲ ਪੁੱਛਦਾ, ਬਾਈ ਜੀ ਫਿਲਮ ਦੇਖ ਲਈ, ਠੀਕ ਲੱਗੀ? ਆਹ ਸ਼ਬਦ ਬਹੁਤ ਘੱਟ ਨਿਕਲਦੇ ਨੇ ਕਿ ਬਹੁਤ ਸੋਹਣੀ ਫਿਲਮ ਹੈ। ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, thank you. ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ। ਸੋ ਇੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ।
ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਲੋਕ ਪਿਆਰ ਨਹੀਂ ਕਰਨ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੈਂ ਕੰਮ ਕੀਤਾ ਫਿਲਮ 'ਚ, ਡਬਿੰਗ ਵੀ ਕੀਤੀ ਆ, ਬਹੁਤ ਕਿੰਨੇ ਪ੍ਰੋਸੈਸ 'ਚੋਂ ਅਸੀਂ ਨਿਕਲੇ ਆ। ਪਰ ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ। ਸੋ ਇੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ। ਸੋ ਆਹੀ ਸਾਡਾ ਸਿਨੇਮਾ, ਜੋ ਤੁਹਾਨੂੰ ਨਾਲ ਜੋੜ ਲੈਂਦਾ, ਜੋ ਹਸਾਉਂਦਾ, ਰਵਾਉਂਦਾ ਤੇ ਮੈਸੇਜ ਕਨਵੇ ਕਰਦਾ ਐਂਟਰਟੇਨਮੈਂਟ ਦੇ ਨਾਲ ਨਾਲ। ਸੋ ਇਹ ਉਹ ਫਿਲਮ ਹੈ ਜਿਹੜੀ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਬਹੁਤ ਸੋਹਣਾ ਕਿ ਕਿਵੇਂ ਬਦਲਾਅ ਆਉਂਦਾ ਲੋਕਾਂ ਦੇ ਵਿੱਚ, ਤੇ ਇੱਕ ਐਂਟਰਟੇਨਿੰਗ ਫਿਲਮ ਹੈ।
ਭਾਈ, Gandhi 4 ਦੀ ਤਿਆਰੀ ਕਿੰਨੀ ਹੈ?
ਇਹ ਸ਼ੁੱਕਰਵਾਰ ਨੂੰ ਜਿਹੜੀ ਸਾਡੀ ਆਡੀਅੰਸ ਹੈ, ਜੇ ਕਹੂਗੀ ਅਸੀਂ ਬਣਾਉਣੀ।
ਤਿਆਰ ਹੈ ਉਹ ਤਾਂ?
ਮੈਨੂੰ ਲੱਗਦਾ ਨਹੀਂ ਕਿ ਤੁਸੀਂ ਕਰੈਕਟਰ ਨਾਲ ਇੰਨਾ ਜੁੜ ਜਾਂਦੇ ਹੋ ਕਿ ਯਾਰ ਡਿਮਾਂਡ ਕਰਦੇ ਹੋ ਕਿ ਹੋਰ ਆਉਣੀ ਚਾਹੀਦੀ ਹੈ।
ਪਰ ਉਹ ਗੱਲ ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਲੋਕ ਪਿਆਰ ਨਹੀਂ ਕਰਨ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ।
ਆਉਣਾ ਵੀ ਨਹੀਂ,
ਉਹ ਆਉਣਾ ਵੀ ਨਹੀਂ, ਉਹ ਆਉਣਾ ਵੀ ਨਹੀਂ।
ਗਾਂਧੀ ਦੇ ਥੱਪੜ 'ਚ ਇੰਨਾ ਜ਼ੋਰ ਹੈਗਾ ਕਿ ਬੰਦਾ ਗਿਰ ਜਾਂਦਾ ਹੋਊ।
ਬਾਈ ਇਹ ਤਾਂ ਹੁਣ ਅਸੀਂ ਇੱਕ ਇੱਕ ਗੱਲ ਆਪਾਂ ਕਹਿੰਦੇ ਇੱਥੇ ਚੰਗੇ ਨਹੀਂ ਲੱਗਦੇ ਕਿ ਇਹਦਾ ਕਹਿੰਦੇ ਤੁਸੀਂ ਇਕੱਲੇ ਮਿਲੋ ਫਿਰ ਦੱਸਦੇ ਆ ਤੁਹਾਨੂੰ।
ਆ ਇੱਕ ਐਕਟਰ ਹੋਰ ਆ ਗਿਆ ਜੀ ਇੱਕ। ਫਿਰ
ਆ ਸਾਡਾ ਦੇਖੋ ਡੈਬਿਊਟੈਂਟ ਸਟਾਰ ਹੈ ਜੀ ਅਜੇ ਚਾਹਲ, ਇਹਨੇ ਬਹੁਤ ਸੋਹਣਾ ਕੰਮ ਕੀਤਾ।
ਤੇ ਬਹੁਤ ਸੋਹਣੀ ਫਿਲਮ ਹੈ।
Thank you ਬਾਈ ਜੀ। ਦੇਖੋ, ਜਦੋਂ ਮੀਡੀਆ ਤੁਸੀਂ ਲੋਕ ਕਹਿ ਰਹੇ ਹੋ ਨਾ ਦਿਲੋਂ ਕਿ ਬਹੁਤ ਸੋਹਣੀ ਫਿਲਮ ਹੈ, ਤਾਂ it means ਨਹੀਂ ਮੀਡੀਆ ਦਾ ਤੋਂ ਇਹ ਸਵਾਲ ਪੁੱਛਦਾ, ਬਾਈ ਜੀ ਫਿਲਮ ਦੇਖ ਲਈ, ਠੀਕ ਲੱਗੀ? ਆਹ ਸ਼ਬਦ ਬਹੁਤ ਘੱਟ ਨਿਕਲਦੇ ਨੇ ਕਿ ਬਹੁਤ ਸੋਹਣੀ ਫਿਲਮ ਹੈ। ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, thank you.